ਬਹੁਤ ਸਾਰਿਆਂ ਦਾ ਇਹ ਪ੍ਰਸ਼ਨ ਹੋ ਸਕਦਾ ਹੈ ਕਿ ਹਮੇਸ਼ਾ ਕਿਵੇਂ Positive ਰਹੀਏ? ਢਹਿੰਦੀ ਕਲਾ ਦੇ ਵਿੱਚ ਰਹਿੰਦੇ ਆ, ਨੈਗੇਟਿਵਿਟੀ ਦਿਮਾਗ ਦੇ ਵਿੱਚ ਚੱਲਦੀ ਰਹਿੰਦੀ ਹੈ, ਬਹੁਤ ਕੁਝ ਐਸਾ ਦਿਮਾਗ ਦੇ ਵਿੱਚ ਨਿਰੰਤਰ ਚੱਲਦਾ ਰਹਿੰਦਾ ਜਿਸ ਤਰ੍ਹਾਂ ਦਾ ਅਸੀਂ ਸੋਚਣਾ ਵੀ ਨਹੀਂ ਚਾਹੁੰਦੇ ਜਾਂ ਉਸ ਤਰ੍ਹਾਂ ਦੇ ਥਾਟਸ, ਵਿਚਾਰ ਲਿਆਉਣਾ ਵੀ ਨਹੀਂ ਚਾਹੁੰਦੇ, ਪਰ ਫਿਰ ਵੀ ਬਹੁਤ ਕੁਝ ਆਪਣੇ ਆਪ ਹੀ ਚੱਲਦਾ ਰਹਿੰਦਾ। ਤਾਂ ਇਹਦੇ ਲਈ ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਸਮਝਿਓ, ਕਿਉਂਕਿ ਜਦੋਂ ਅਸੀਂ ਬਚਪਨ ਤੋਂ ਲੈ ਕਰਕੇ ਜ਼ਿੰਦਗੀ ਨੂੰ ਜਿਉਂਦੇ ਹਾਂ, ਜ਼ਿੰਦਗੀ ਨੂੰ ਬਤੀਤ ਕਰਦੇ ਹਾਂ, ਹਜੇ ਇੱਕ ਜਿਹੜਾ ਬੱਚਾ ਪੈਦਾ ਹੋਇਆ ਉਹਦਾ ਹਲੇ ਸੁਰਤ ਨਹੀਂ ਬਣੀ, ਉਹਦਾ ਮਨ ਨਹੀਂ ਬਣਿਆ, ਉਹਦੀ ਬੁੱਧੀ ਨਹੀਂ ਬਣੀ, ਤਾਂ ਉਹਨੂੰ ਜਿਸ ਤਰ੍ਹਾਂ ਦਾ ਆਲਾ ਦੁਆਲਾ ਆਪਣੇ ਇਰਦ ਗਿਰਦ ਮਿਲਦਾ, ਜਿਸ ਤਰ੍ਹਾਂ ਦਾ ਵਾਤਾਵਰਨ ਮਿਲਦਾ, ਉਸ ਤਰ੍ਹਾਂ ਦੀ ਉਹਦੀ ਸੋਚ ਬਣ ਜਾਂਦੀ, ਉਸ ਤਰ੍ਹਾਂ ਦੇ ਉਹਦੇ ਵਿਚਾਰ ਬਣ ਜਾਂਦੇ ਨੇ। ਤੇ ਜੇ ਜ਼ਿਆਦਾਤਰ ਤੁਸੀਂ ਵੇਖੋਗੇ, ਭਾਵੇਂ ਕਿ ਸਾਡੇ ਆਲੇ ਦੁਆਲੇ ਪੋਜ਼ਿਟਿਵਿਟੀ ਦੇ ਕਿੰਨੇ ਵੀ ਵੇ ਹੋਣ, ਕਿ ਮੰਨ ਲਓ ਲੋਕ ਵੀ ਸਾਨੂੰ Positive ਮਿਲ ਗਏ, ਫਰੈਂਡ ਵੀ ਸਾਨੂੰ Positive ਮਿਲ ਗਏ, ਪਰਿਵਾਰ ਵੀ ਸਾਨੂੰ Positive ਮਿਲ ਗਿਆ, ਚੰਗਾ ਸੋਚਣ ਵਾਲਾ ਮਿਲ ਗਿਆ, ਸਾਰੇ ਚੰਗੇ ਸੋਚਣ ਵਾਲੇ ਨੇ, ਪਰ ਵੇਖਿਆ ਇਹ ਜਾਂਦਾ ਕਿ ਮਨੁੱਖ ਦੇ ਸੁਰਤ ਦੇ ਉੱਪਰ ਹਮੇਸ਼ਾ ਹੀ ਪ੍ਰਭਾਵ ਵੱਧ ਨੈਗੇਟਿਵ ਚੀਜ਼ਾਂ ਪਾਉਂਦੀਆਂ, ਕੋਈ ਨੈਗੇਟਿਵ ਵਿਚਾਰ ਪਾਉਂਦਾ, ਕੋਈ ਨੈਗੇਟਿਵ ਥਾਟ ਪਾਉਂਦਾ। ਤਾਂ ਜਦੋਂ ਹੁਣ ਇੱਕ ਛੋਟਾ ਬੱਚਾ ਜ਼ਿੰਦਗੀ ਬਤੀਤ ਕਰਦਾ ਕਰਦਾ ਵੱਡਾ ਹੁੰਦਾ, ਤੇ ਵੱਡੇ ਹੋਣ ਤੱਕ ਸਾਨੂੰ ਬਹੁਤ ਤਰ੍ਹਾਂ ਦੇ ਐਕਸਪੀਰੀਅੰਸ ਮਿਲ ਚੁੱਕੇ ਹੁੰਦੇ ਨੇ। ਤੁਸੀਂ ਵੇਖਿਓਗੇ ਝੂਠ ਬੋਲਣ ਦੇ ਐਕਸਪੀਰੀਅੰਸ ਹੋ ਚੁੱਕੇ ਆ ਸਾਨੂੰ, ਲੁੱਕ ਕੇ ਕੋਈ ਕੰਮ ਕਿਵੇਂ ਕਰਨਾ, ਕੋਈ ਪੇਰੈਂਟਸ ਤੋਂ ਇੱਧਰ ਉੱਧਰ ਹੋ ਕੇ ਕਿਵੇਂ ਕੰਮ ਕਰਨਾ, ਬਹੁਤ ਤਰ੍ਹਾਂ ਦੇ ਐਕਸਪੀਰੀਅੰਸ ਅਸੀਂ ਕਰ ਚੁੱਕੇ ਹਾਂ। ਤੇ ਜਿੰਨੇ ਐਕਸਪੀਰੀਅੰਸ ਕੀਤੇ, ਉਹਨਾਂ ਸਾਰੇ ਐਕਸਪੀਰੀਅੰਸ ਤਜਰਬਿਆਂ ਦੇ ਵਿੱਚੋਂ ਸਾਨੂੰ ਇੱਕ ਗੱਲ ਕਲੀਅਰ ਮਿਲੀ ਕਿ ਹਰ ਥਾਂ ਤੇ ਕਿਤੇ ਦੁੱਖ ਹੈ, ਕਿਤੇ ਘਾਟਾ, ਕਿਤੇ ਕੋਈ ਪਰੇਸ਼ਾਨੀ ਆ, ਕਿਤੇ ਟੈਨਸ਼ਨ ਆ, ਕਿਤੇ ਸਟ੍ਰੈਸ ਆ, ਕਿਤੇ ਸਹਿਮ ਆ, ਕਿਤੇ ਡਰ ਆ। ਤਾਂ ਜਦੋਂ ਬਹੁਤ ਕੁਝ ਇਨਸਾਨ ਇਦਾਂ ਐਕਸਪੀਰੀਅੰਸ ਕਰ ਲੈਂਦਾ ਜ਼ਿੰਦਗੀ ਨੂੰ ਬਤੀਤ ਕਰਦਿਆਂ ਕਰਦਿਆਂ ਕਰਦਿਆਂ, ਤਾਂ ਕੀ ਹੁੰਦਾ ਫਿਰ? ਉਹ ਸਾਰੇ ਬੈਡ ਐਕਸਪੀਰੀਅੰਸ ਹੁਣ ਮਨੁੱਖ ਚਾਹ ਕਰਕੇ ਵੀ ਚੰਗਾ ਸੋਚਣ ਤੇ ਵੀ ਵਿਸ਼ਵਾਸ ਨਹੀਂ ਕਰ ਪਾ ਰਿਹਾ, ਕਿਉਂਕਿ ਮਾੜੇ ਐਕਸਪੀਰੀਅੰਸ ਇੰਨੇ ਹੋ ਚੁੱਕੇ ਨੇ, ਘਾਟੇ ਇੰਨੇ ਹੋ ਚੁੱਕੇ ਨੇ, ਰਿਲੇਸ਼ਨਸ਼ਿਪ ਦੇ ਵਿੱਚ ਘਾਟੇ ਪੈ ਚੁੱਕੇ ਨੇ, ਰਿਲੇਸ਼ਨਸ਼ਿਪ ਦੇ ਵਿੱਚ ਧੋਖੇ ਹੋ ਚੁੱਕੇ ਨੇ, ਪਰੇਸ਼ਾਨੀਆਂ ਮਿਲ ਚੁੱਕੀਆਂ, ਗਰਲ ਕੋਈ ਚੀਟਿੰਗ ਕਰ ਗਈ, ਕੋਈ ਬॉयਫ੍ਰੈਂਡ ਚੀਟਿੰਗ ਕਰ ਗਿਆ, ਕੋਈ ਪਤਨੀ ਚੀਟਿੰਗ ਕਰ ਗਈ, ਕੋਈ ਪਤੀ ਚੀਟਿੰਗ ਕਰ ਗਿਆ। ਤਾਂ ਇਦਾਂ ਦਾ ਇੰਨਾ ਕੁਝ ਵੇਖ ਚੁੱਕੇ ਆ, ਇੰਨਾ ਇੰਨਾ ਕੁਝ ਸਮਝ ਆ ਚੁੱਕੇ ਆ, ਤੇ ਹੁਣ ਇਨਸਾਨ ਸੋਚਦਾ ਕਿ ਮੈਂ ਤੇ ਇਸ ਰਸਤੇ ਵਾਲੇ ਪਾਸੇ ਨੂੰ ਜਾਣਾ ਹੀ ਨਹੀਂ। ਮਤਲਬ ਉਹ ਚੰਗਾ ਸੋਚਣ ਵਾਲਾ ਰਸਤਾ ਹੀ ਖਤਮ ਕਰ ਦਿੰਦਾ। ਬਹੁਤ ਕਹਿ ਦਿੰਦੇ ਨੇ ਕਿ ਹੁਣ ਮੈਂ ਮੈਰਿਜ ਨਹੀਂ ਕਰਵਾਉਣੀ, ਮੈਂ ਦੁਬਾਰਾ ਰਿਲੇਸ਼ਨ ਦੇ ਵਿੱਚ ਨਹੀਂ ਜਾਣਾ, ਮੈਂ ਦੁਬਾਰਾ ਮਤਲਬ ਇਦਾਂ ਪਿਆਰ ਮੁਹੱਬਤ ਦੇ ਵਿੱਚ ਨਹੀਂ ਜਾਣਾ, ਕਿਉਂਕਿ ਮੈਨੂੰ ਤੇ ਇਦਾਂ ਐਕਸਪੀਰੀਅੰਸ ਹੋ ਚੁੱਕਿਆ। ਮਤਲਬ ਕਿ ਇੱਕ ਬੈਡ ਐਕਸਪੀਰੀਅੰਸ ਬੰਦੇ ਦੀ ਸਾਰੀ ਜ਼ਿੰਦਗੀ ਨੂੰ ਉਸ Positive ਪਾਸੇ ਤੋਂ ਵੀ ਤੋੜ ਦਿੰਦਾ ਕਿ ਗਾਂਹ ਵੀ ਕੋਈ ਹੋਪ ਹੋ ਸਕਦੀ, ਗਾਂਹ ਵੀ ਕੋਈ ਚੰਗਾ ਪਰਸਨ ਮਿਲ ਸਕਦਾ ਜਿਹਨੂੰ ਆਪਾਂ ਡਿਜ਼ਾਇਰ ਡਿਜ਼ਰਵ ਕਰਦੇ ਹਾਂ, ਜਿਹਦੇ ਨਾਲ ਵਾਈਬਸ ਮਿਲ ਜਾਣ, ਜਿਹਦੇ ਨਾਲ ਲਾਇਲਟੀ ਮਿਲ ਜਾਵੇ।
ਨਹੀਂ ਤੁਰਦਾ ਇਨਸਾਨ। ਉੱਥੇ ਇਨਸਾਨ ਸਟਕ ਹੋ ਜਾਂਦਾ ਕਿ ਨਹੀਂ, ਹੁਣ ਮੈਂ ਅੱਗੇ ਤੁਰਨਾ ਹੀ ਨਹੀਂ, ਮੈਂ ਇਸ ਵਾਲੇ ਪਾਸੇ ਜਾਣਾ ਹੀ ਨਹੀਂ। ਤਾਂ ਇੱਥੇ ਫਿਰ ਗੁਰਬਾਣੀ ਦੀ ਇੱਕ ਪੰਕਤੀ ਬੜੀ ਪਿਆਰੀ ਹੈ। ਵੈਸੇ ਮੈਂ ਇੰਸਟਾਗ੍ਰਾਮ ਤੇ ਇਸ ਦੀ ਇੱਕ ਸ਼ਾਰਟ ਵੀਡੀਓ ਬਣਾਈ ਹੈ, ਤੁਸੀਂ ਉਹ ਵੀ ਵੇਖ ਸਕਦੇ ਹੋ। Jagjeet Singh Saidoke same Instagram I D ਦਾ ਨਾਮ ਹੈ, ਉੱਥੇ ਵੀ ਮੈਨੂੰ ਫੋਲੋ ਕਰ ਲਿਓ। ਤਾਂ ਹੁਣ ਗੁਰਬਾਣੀ ਨੇ ਇੱਥੇ ਬੜਾ ਪਿਆਰਾ ਸਮਝਾਇਆ ਕਿ ਜੇਹੀ ਸੁਰਤ ਤੇਹਾ ਤਿਨ ਰਾਹ, ਕਿ ਮਨੁੱਖ ਜਿਸ ਤਰ੍ਹਾਂ ਦੀ ਸੁਰਤ ਬਣਾ ਲੈਂਦਾ, ਜਿਸ ਤਰ੍ਹਾਂ ਦੀ ਬੁੱਧੀ ਬਣਾ ਲੈਂਦਾ। ਹੁਣ ਸੁਰਤ ਬਣੀ ਕਿਵੇਂ? ਜਿੰਨਾ ਕੁਝ ਸਾਨੂੰ ਆਲੇ ਦੁਆਲੇ ਤੋਂ ਸਿੱਖਣ ਨੂੰ ਮਿਲਿਆ, ਜਿੰਨਾ ਸਾਨੂੰ ਘਰ ਤੋਂ ਸਿੱਖਣ ਨੂੰ ਮਿਲਿਆ, ਜਿੰਨਾ ਸਾਨੂੰ ਦੋਸਤਾਂ ਮਿੱਤਰਾਂ ਨੂੰ ਸਿੱਖਣ ਨੂੰ ਮਿਲਿਆ, ਜਿੰਨੇ ਅਸੀਂ ਖੁਦ ਰਿਲੇਸ਼ਨ ਕ੍ਰੀਏਟ ਕੀਤੇ ਸੀ, ਉਹਨਾਂ ਦੇ ਵਿੱਚ ਰਹਿ ਰਹਿ ਕੇ ਤਜਰਬੇ ਹੋਏ, ਉਹ ਸਾਰੇ ਕਾਸੇ ਦੇ ਨਾਲ ਕੀ ਬਣਦੀ ਹੈ? ਸੁਰਤ। ਸੁਰਤ ਬਣ ਗਈ। ਹੁਣ ਉਹ ਸੁਰਤ ਜਿੱਦਾਂ ਦੀ ਬਣ ਗਈ, ਹੁਣ ਸੁਰਤ ਦੇ ਵਿੱਚ ਜੇ ਬੈਡ ਐਕਸਪੀਰੀਅੰਸ ਨੇ ਤਾਂ ਬੰਦਾ ਉਵੇਂ ਹੀ ਰਾਹ ਬਣਾਊ ਆਪਣੀ ਜ਼ਿੰਦਗੀ ਦਾ ਕਿ ਮੈਨੂੰ ਤੇ ਬੈਡ ਐਕਸਪੀਰੀਅੰਸ ਮਿਲ ਚੁੱਕੇ ਨੇ ਤੇ ਹੁਣ ਮੈਂ ਇੱਧਰ ਨੂੰ ਨਹੀਂ ਜਾ ਸਕਦਾ, ਮੈਂ ਤੇ ਹੁਣ ਇੱਥੇ ਚੰਗਾ ਸੋਚਣ ਤੇ ਵੀ ਮੈਨੂੰ ਵਿਸ਼ਵਾਸ ਨਹੀਂ ਕਿ ਇੱਦਾਂ ਹੋਵੇਗਾ, ਸਾਰੇ ਮਾੜੇ ਨੇ, ਸਾਰੇ ਫਰਾਡ ਨੇ, ਸਾਰੇ ਧੋਖੇਬਾਜ਼ ਨੇ, ਸਾਰੇ ਹੀ ਲਾਇਰ ਹੁੰਦੇ ਨੇ। ਤਾਂ ਇਨਸਾਨ ਕਦੇ ਵੀ ਫਿਰ ਉਹ ਰਸਤਾ ਨਹੀਂ ਚੁਣਦਾ ਜਿਹੜਾ ਉਹਨੂੰ ਲੱਗਦਾ ਹੈ ਕਿ ਇਹ ਮੈਨੂੰ ਗਲਤ ਪਾਸੇ ਵਾਲੇ ਲੈ ਕੇ ਜਾਊਗਾ। ਪਰ ਜੇ ਤੁਸੀਂ ਇਸੇ ਹੀ ਪੰਕਤੀ ਨੂੰ ਇੱਦਾਂ ਸਮਝੋ, ਜੇਹੀ ਸੁਰਤ ਤੇਹਾ ਤਿਨ ਰਾਹ, ਕਿ ਜੇ ਤੁਸੀਂ ਚੰਗਾ ਸੋਚਣ ਦਾ ਰਾਹ ਬਣਾ ਲਓ ਤਾਂ ਕੀ ਚੰਗਾ ਰਾਹ ਨਹੀਂ ਬਣੂਗਾ? ਗੁਰਬਾਣੀ ਦੀ ਇਸ ਪੰਕਤੀ ਦੇ ਵਿੱਚ ਕੋਈ ਕਿਤੇ ਵੀ ਕੋਈ ਸਾਨੂੰ ਡਾਊਟ ਹੋਣਾ ਚਾਹੀਦਾ, ਅਵਿਸ਼ਵਾਸ ਹੋਣਾ ਚਾਹੀਦਾ, ਭਰੋਸਾ ਨਹੀਂ ਹੋਣਾ ਚਾਹੀਦਾ? ਜੇ ਗੁਰਬਾਣੀ ਕਹਿ ਰਹੀ ਹੈ ਕਿ ਜਿਸ ਤਰ੍ਹਾਂ ਦੀ ਸੁਰਤ ਬਣ ਜਾਏ ਉਸ ਤਰ੍ਹਾਂ ਦਾ ਰਾਹ ਵੀ ਬਣੂਗਾ, ਤਾਂ ਰਾਹ ਕਿਉਂ ਨਹੀਂ ਬਣੂਗਾ? ਬਣੂਗਾ ਰਾਹ। ਜੇ ਤੁਸੀਂ ਚਾਹੁੰਦੇ ਹੋ ਦੁਬਾਰਾ ਲਾਈਫ ਨੂੰ ਸਟਾਰਟ ਕਰਨਾ, ਚੰਗਾ ਸੋਚਣਾ ਸਟਾਰਟ ਕਰਨਾ, ਲਾਈਫ ਨੂੰ ਚੇਂਜ ਕਰਨਾ, ਤੁਸੀਂ ਆਪਣੇ ਰਿਲੇਸ਼ਨਸ਼ਿਪ ਨੂੰ ਚੇਂਜ ਕਰਨਾ, ਤਾਂ ਉਸ ਤਰ੍ਹਾਂ ਦਾ ਸੋਚਣਾ ਸ਼ੁਰੂ ਕਰ ਦਿਓ। ਆਪਣੀਆਂ ਵਾਈਬਸ ਨੂੰ ਚੰਗਾ ਬਣਾਓ, ਆਪਣੀਆਂ ਵਾਈਬ੍ਰੇਸ਼ਨਸ ਨੂੰ ਚੰਗਾ ਬਣਾਓ, ਆਪਣੀ ਥਿੰਕਿੰਗ ਨੂੰ, ਉਹਦੇ ਸੋਚਣ ਦੇ ਢੰਗ ਨੂੰ ਚੰਗਾ ਬਣਾਓ, ਫਿਰ ਵਾਹਿਗੁਰੂ ਰਾਹ ਵੀ ਤੁਹਾਡੇ ਲਈ ਬਣਾਉਣਗੇ, ਰਾਹ ਵੀ ਚੇਂਜ ਹੋ ਜਾਊਗਾ। ਤਾਂ ਜੇ ਤੁਸੀਂ ਇਸ ਢੰਗ ਦੇ ਨਾਲ ਆਪਣੇ ਆਪ ਨੂੰ ਵੇਖ ਲਓ ਤਾਂ ਹਮੇਸ਼ਾ ਤੁਸੀਂ Positive ਰਹਿ ਸਕਦੇ ਹੋ। ਜੇ ਬੈਡ ਐਕਸਪੀਰੀਅੰਸ ਵੇਖੋਗੇ ਤਾਂ ਉਹਦੇ ਆਧਾਰ ਤੇ ਤੁਸੀਂ ਕਦੇ ਵੀ Positive ਨਹੀਂ ਰਹਿ ਸਕਦੇ, ਕਿਉਂਕਿ ਤੁਸੀਂ ਪਿਛਲੇ ਬੈਡ ਐਕਸਪੀਰੀਅੰਸ ਨੂੰ ਅੱਜ ਤੱਕ ਨਾਲ ਚੁੱਕ ਕੇ ਲਿਆ ਰਹੇ ਹੋ ਤੇ ਸੁਰਤ ਉਹਨਾਂ ਹੀ ਵਿਚਾਰਾਂ ਤੇ ਕੰਮ ਕਰ ਰਹੀ ਹੈ ਜਿਹੜਾ ਪੰਜ ਸਾਲ ਪਹਿਲਾਂ ਵਾਪਰ ਚੁੱਕਾ ਸੀ, ਜਿਹੜਾ ਦਸ ਸਾਲ ਪਹਿਲਾਂ ਵਾਪਰ ਚੁੱਕਾ ਸੀ, ਜਿਹੜਾ ਦੋ ਸਾਲ ਪਹਿਲਾਂ ਵਾਪਰ ਚੁੱਕਾ ਸੀ। ਪਰ ਉਹਨੂੰ ਤੁਸੀਂ ਲਿਆ ਕਿਵੇਂ ਰਹੇ ਹੋ? ਕੰਟੀਨਿਊ ਕੰਮ ਕਿਹਦੇ ਤੇ ਹੋ ਰਿਹਾ? ਨਾਲ ਨਾਲ ਤੁਹਾਡੇ ਪ੍ਰੈਜ਼ੈਂਟ ਤੱਕ ਉਹ ਨਾਲ ਨਾਲ ਚੱਲ ਰਿਹਾ, ਉਹ ਛੁੱਟੀ ਨਹੀਂ ਉਹ ਚੀਜ਼, ਤੁਸੀਂ ਪਿੱਛੇ ਨਹੀਂ ਛੱਡਿਆ ਉਸ ਚੀਜ਼ ਨੂੰ। ਜੇ ਪਿੱਛੇ ਛੱਡ ਦਿੰਦੇ ਤੁਸੀਂ ਗਾਂਹ ਲੰਘ ਚੁੱਕੇ ਸੀ, ਨਵਾਂ ਐਕਸਪੀਰੀਅੰਸ ਆਉਣਾ ਸੀ ਤੁਹਾਡੇ ਕੋਲ, ਨਵਾਂ ਤਜਰਬਾ ਆਉਣਾ ਸੀ, ਪਰ ਉਹ ਤਜਰਬੇ ਤੇ ਰੋਕ ਲੱਗ ਚੁੱਕੀ ਹੈ, ਉਹ ਤਜਰਬਾ ਹੁਣ ਨਹੀਂ ਆਊਗਾ ਤੁਹਾਡੇ ਕੋਲ, ਕਿਉਂਕਿ ਤੁਸੀਂ ਉਸ ਇੱਕ ਹੀ ਸੁਰਤ ਦੀ ਕੜੀ ਤੇ ਕੰਮ ਕਰ ਰਹੇ ਹੋ ਲਗਾਤਾਰ ਲਗਾਤਾਰ ਉਹਦੇ ਤੇ ਤੁਸੀਂ ਵਰਕ ਕਰਦੇ ਜਾ ਰਹੇ ਹੋ, ਤਾਂ ਕਰਕੇ ਤੁਹਾਨੂੰ ਜਿਹੜੇ ਨਵੇਂ ਰਸਤੇ ਨੇ ਉਹਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ। ਇਸ ਕਰਕੇ ਤੁਸੀਂ ਜੇ ਆਪਣੇ ਵਿਚਾਰਾਂ ਨੂੰ, ਆਪਣੀ ਸੋਚ ਨੂੰ ਬਦਲਣਾ ਚਾਹੁੰਦੇ ਹੋ ਤੇ ਹਮੇਸ਼ਾ Positive ਰਹਿਣਾ ਚਾਹੁੰਦੇ ਹੋ ਤਾਂ ਚੰਗਾ ਸੋਚੋ, ਸੋਚ ਦਾ ਢੰਗ ਚੰਗਾ ਬਣਾਓ, ਵਿਸ਼ਵਾਸ ਕਰੋ ਕਿ ਚੰਗਾ ਹੈਪਨ ਹੋਊਗਾ। ਲਾਇਕ ਪਰਸਨ ਮੈਂ ਡਿਜ਼ਰਵ ਕਰਦਾ, ਮੈਨੂੰ ਮਿਲੂਗਾ। ਲਾਇਕ ਗਰਲਫ੍ਰੈਂਡ, ਬੁਆਏਫ੍ਰੈਂਡ, ਜੋ ਵੀ ਰਿਸ਼ਤਾ ਤੁਸੀਂ ਚਾਹੁੰਦੇ ਹੋ, ਤੁਹਾਡੀ ਜ਼ਿੰਦਗੀ ਜਿਵੇਂ ਤੁਸੀਂ ਜਿਉਣਾ ਚਾਹੁੰਦੇ ਹੋ, ਜੋ ਮੈਂ ਪਤੀ ਡਿਜ਼ਰਵ ਕਰਦਾ, ਮੈਂ ਪਤਨੀ ਡਿਜ਼ਰਵ ਕਰਦੀ ਹਾਂ, ਮਿਲੂਗਾ। ਵਿਸ਼ਵਾਸ ਰੱਖ ਕੇ ਚੱਲਦੇ ਰਹੋ। ਪਰ ਜੇ ਤੁਸੀਂ ਉਹ ਵਿਸ਼ਵਾਸ ਹੀ ਨਾ ਬਣਾ ਸਕੇ, ਤੁਸੀਂ ਨਾਤਾ ਹੀ ਤੋੜ ਲਿਆ ਉਸ ਪਾਲੇ ਪਾਸਿਓਂ, ਫਿਰ ਭੁੱਲ ਜਾਓ ਕਿ ਤੁਹਾਨੂੰ ਚੰਗਾ ਰਸਤਾ ਮਿਲੂਗਾ, ਫਿਰ ਕਦੇ ਵੀ ਨਹੀਂ ਮਿਲ ਸਕਦਾ। ਤੇ ਇਹ ਇੱਕ ਦੀ ਪ੍ਰੋਬਲਮ ਨਹੀਂ, ਮੋਸਟ ਆਫ ਜਨਰੇਸ਼ਨ ਹੈ ਜਿਹੜੀ ਉਹ ਅੱਜ ਇਸ ਗੱਲ ਦਾ ਸਾਹਮਣਾ ਕਰ ਰਹੀ ਹੈ। ਚੰਗਾ ਸੋਚਣਾ ਵੀ ਨਹੀਂ ਚਾਹੁੰਦਾ ਇਨਸਾਨ, ਉਧਰ ਨੂੰ ਸਟੈਪ ਵੀ ਨਹੀਂ ਪੁੱਟਣਾ ਚਾਹੁੰਦਾ। ਤੇ ਇਹ ਇਹ ਸਾਰਿਆਂ ਨੂੰ ਪਤਾ, ਬਹੁਤ ਚੰਗੀ ਤਰ੍ਹਾਂ ਪਤਾ ਕਿ ਜਿੱਦਾਂ ਦੀ ਮਨੁੱਖ ਸੋਚ ਬਣਾ ਲੈਂਦਾ, ਉਦਾਂ ਦੇ ਹੀ ਰਿਜ਼ਲਟ ਮਿਲਦੇ ਨੇ, ਉਦਾਂ ਦਾ ਹੀ ਸਾਰਾ ਕੁਝ ਹੈਪਨ ਹੁੰਦਾ ਹੈ। ਸੋਚ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ, ਸਾਰੀਆਂ ਗੱਲਾਂ ਸੋਚ ਤੇ ਡਿਪੈਂਡ ਕਰਦੀਆਂ ਨੇ। ਤਾਂ ਇਹਨਾਂ ਗੱਲਾਂ ਨੂੰ ਆਪਣੇ ਧਿਆਨ ਦੇ ਵਿੱਚ ਰੱਖੋ ਅਤੇ ਗੁਰਬਾਣੀ ਦੇ ਅਨੁਸਾਰ ਹਮੇਸ਼ਾ ਚੰਗਾ ਸੋਚੋ, ਬੈਡ ਐਕਸਪੀਰੀਅੰਸ ਨੂੰ ਪਿੱਛੇ ਛੱਡ ਦਿਓ, ਪਾਸਟ ਨੂੰ ਭੁੱਲ ਜਾਓ, ਲਿਵ ਪ੍ਰੈਜ਼ੈਂਟ ਦੇ ਵਿੱਚ ਰਹੋ, ਇੰਜੋਏ ਕਰੋ। ਬੇ ਜਿਹੜਾ ਅਨਨਸੈਸਰੀ ਸੋਚਣਾ ਹੁੰਦਾ ਉਹ ਨਾ ਸੋਚੋ, ਐਵੇਂ ਵਾਧੂ ਦੀ ਓਵਰ ਥਿੰਕਿੰਗ ਨਾ ਕਰੋ। ਆਪਣੇ ਆਪ ਨੂੰ ਹਮੇਸ਼ਾ ਪ੍ਰੈਜ਼ੈਂਟ ਦੇ ਵਿੱਚ ਰੱਖੋ ਤੇ ਰੱਬ ਤੇ ਆਸ ਰੱਖੋ, ਭਰੋਸਾ ਰੱਖੋ ਕਿ ਵਾਹਿਗੁਰੂ ਪਰਮਾਤਮਾ ਰੱਬ ਜੋ ਕਰੇਗਾ ਉਹ ਚੰਗਾ ਕਰੂਗਾ। ਤਾਂ ਫਿਰ ਤੁਸੀਂ ਹਮੇਸ਼ਾ Positive ਰਹਿ ਸਕਦੇ ਹੋ। ਸੋ I hope ਕਿ ਤੁਹਾਨੂੰ ਇਹ ਸੱਤ ਅੱਠ ਕਮੈਂਟਾਂ ਦੀ ਵੀਡੀਓ ਦੇ ਵਿੱਚੋਂ Positive ਰਹਿਣ ਦਾ ਸੌਖਾ ਢੰਗ ਤਰੀਕਾ ਜ਼ਰੂਰ ਮਿਲਿਆ ਹੋਊਗਾ। ਜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਤਾਂ ਮੈਂ ਉਹ ਆਈਡੀ ਮੈਂਸ਼ਨ ਕਰ ਦਿੰਨਾ। ਜੇ ਤੁਸੀਂ ਕਾਉਂਸਲਿੰਗ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਆਨਲਾਈਨ ਗੁਰਬਾਣੀ ਦੀ ਕਲਾਸਿਸ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਮੈਨੂੰ ਕੰਟੈਕਟ ਕਰੋ, ਮੈਂ ਆਪ ਜੀ ਦੇ ਨਾਲ ਗੱਲ ਜ਼ਰੂਰ ਕਰਾਂਗਾ। ਤੁਸੀਂ ਮੈਨੂੰ ਕਾਲ ਕਰੋ, ਮੈਸੇਜ ਕਰੋ, ਕਿਸੇ ਵੀ ਢੰਗ ਦੇ ਨਾਲ ਜੇ ਤੁਸੀਂ ਜੁੜਨਾ ਚਾਹੁੰਦੇ ਹੋ ਜ਼ਰੂਰ ਜੁੜੋ, ਤਾਂ ਕਿ ਆਪਾਂ ਗੁਰਬਾਣੀ ਨੂੰ, ਜ਼ਿੰਦਗੀ ਨੂੰ, ਜ਼ਿੰਦਗੀ ਦੇ ਜਿਉਣ ਢੰਗ ਨੂੰ ਵਧੀਆ ਢੰਗ ਦੇ ਨਾਲ ਸਮਝ ਸਕੀਏ। ਆਪ ਸਭ ਦਾ ਬਹੁਤ ਧੰਨਵਾਦ ਜੀ ਹੁਣ ਤੱਕ ਚੈਨਲ ਤੇ ਜੁੜੇ ਹੋਏ ਹੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।